ludhiana ਦੀ mayor ਦੇ ਖਿਲਾਫ ਭਾਰਤੀ ਜਨਤਾ ਪਾਰਟੀ ਤੇ congress ਦੇ ਕੁਝ ਕੌਂਸਲਰਾਂ ਨੇ ਧਰਨਾ ਲਗਾਇਆ ਹੋਇਆ ਹੈ ਤੇ ਇਹ ਧਰਨਾ mayor ਦਫ਼ਤਰ ਦੇ ਬਾਹਰ ਲੱਗਿਆ ਹੋਇਆ ਹੈ। ਦਰਅਸਲ ਕੌਂਸਲਰਾਂ ਦਾ ਇਲਜ਼ਾਮ ਹੈ ਕਿ ਪੁਲਿਸ ਵੱਲੋਂ ਉਹਨਾਂ ਨੂੰ ਧੱਕੇ ਨਾਲ ਦਫ਼ਤਰ ਦੇ ਵਿੱਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਗਈ ਹੈ, ਇਸ ਲਈ ਉਹ ਧਰਨਾ ਲਗਾ ਰਹੇ ਨੇ। ਦੂਜੇ ਪਾਸੇ mayor ਦਾ ਕਹਿਣਾ ਹੈ ਕਿ ਉਹਨਾਂ ਦੇ ਦਫ਼ਤਰ ਦੇ ਵਿੱਚ ਕੌਂਸਲਰਾਂ ਵੱਲੋਂ ਆ ਕੇ hungama ਕੀਤਾ ਗਿਆ ਹੈ ਤੇ ਉਹਨਾਂ ਨੂੰ ਕੋਈ ਵੀ ਮੁੱਦਾ ਜਦੋਂ ਨਹੀਂ ਲੱਭਾ ਤਾਂ ਉਹਨਾਂ ਨੇ ਇਸ ਗੱਲ ਦਾ ਬਹਾਨਾ ਲਗਾਇਆ ਕਿ ਦਫ਼ਤਰ ਦੇ ਅੰਦਰ ਸਿਕਿਉਰਿਟੀ ਕੀ ਕਰ ਰਹੀ ਹੈ ਤੇ ਸਿਕਿਉਰਿਟੀ ਦਾ ਬਹਾਨਾ ਲਗਾ ਕੇ ਉਹਨਾਂ ਵੱਲੋਂ ਉਹਨਾਂ ਤੇ ਇਲਜ਼ਾਮ ਲਗਾਏ ਜਾ ਰਹੇ ਨੇ।
बीजेपी वाले काउंसलर्स, मतलब महज 7-8 खुद काउंसलर थे और बाकी उनके अलावा कोई नहीं था, मतलब कोई अहदेदारी नहीं थी। वो लोग वहाँ पर आए मेरे पास और जैसे जैसे वो अपने वार्ड की दिक्कतें गिना रहे थे, मैंने उसी वक्त उनकी बात सुनकर नोट डाउन भी किया और साथ के साथ अफसर साहिबान को कॉल भी किया। शायद ये लोग मन बना के ही आते हैं कि सिर्फ हमने हुल्लड़बाजी और गुंडागर्दी करनी है, क्योंकि ऐसी वार्ता पहले भी हो चुकी है। और उस वक्त मैंने ये सोचा कि चलो एक परिवार का हिस्सा है, कई बार गलती हो जाती है। और इनमें से 2 काउंसलर्स ने मेरे से बी जोन पर आके माफ़ी भी मतलब मांगी भी, आज के बाद हम लोग ध्यान रखेंगे, कभी ऐसी बात नहीं होगी। मैंने इग्नोर कर दिया, जस्ट उसको लाइट लिया कि कोई बात नहीं है, छोड़ो भी, जितना ऊंचा पद होता है तो उतना हम लोगों को सहनशीलता से काम करना। उसके बाद जब ये परसों आए वहाँ पर तो अच्छे भले बात हो गई। इनमें से एक काउंसलर अपनी बात करते करते उसका अपने आप पर सही कंट्रोल उठ गया और वो बहुत ज़ोर ज़ोर से बात करने लगे। उन्हीं के बाकी काउंसलर उसको चुप करवाने लग गए। तो आपस में इन लोगों की जब शोर हो रहा था तो एकदम इतना ज़ोर से शोर किया तो बाहर जितने भी जन खड़े थे उनको लगा भी पता नहीं क्या बात होगी, अंदर झगड़ा हो गया कि क्या। तो उस बात को सुनकर बाहर जितने जन खड़े थे वो अंदर आए, उनमें मेरे सिक्योरिटी गार्ड्स भी अंदर आ गए। इनको मुद्दा और कोई तो मिला नहीं क्योंकि हर बात इनकी सुनी गई और उसको ऑन the spot solve करवाया गया। तो इन्होंने मुद्दा ये उठा लिया भी सिक्योरिटी अंदर क्यों आई है।
ਹਾਲਾਂਕਿ congress ਦੇ ਕੌਂਸਲਰ akali dal ਦੇ ਕੌਂਸਲਰਾਂ ਦੇ ਨਾਲ ਮਿਲ ਕੇ mayor ਦੇ ਖਿਲਾਫ ਧਰਨੇ ਤੇ ਬੈਠੇ ਨੇ, ਲੇਕਿਨ ਕੁਝ ਕੌਂਸਲਰ mayor ਦੇ ਹੱਕ ਦੇ ਵਿੱਚ ਵੀ ਆਏ ਨੇ, ਜੋ ਕਿ ਕੈਮਰੇ ਅੱਗੇ ਬੋਲ ਰਹੇ ਨੇ ਕਿ mayor ਆਪਣਾ ਕੰਮ ਕਰ ਰਹੇ ਨੇ ਤੇ ਚੰਗੇ ਤਰੀਕੇ ਨਾਲ ਕਰ ਰਹੇ ਨੇ ਤੇ ਉਹਨਾਂ ਦੇ ਕੰਮ ਦੇ ਵਿੱਚ ਅੜਿੱਕਾ ਪਾਇਆ ਜਾ ਰਿਹਾ ਹੈ।
ਅਸੀਂ ਹੈਗੇ ਆ congress ਤੋਂ ਕੌਂਸਲ। ਮੈਂ 2-3 ਦਿਨ ਦਾ ਦੇਖ ਰਿਹਾ ਇਹਦੇ ਵਿੱਚ ਜੋ ਚੱਲ ਰਿਹਾ। ਪਹਿਲੀ ਤਾਂ ਗੱਲ, this is one of the disgusting thing in Ludhiana. First time ਜੇ ਮਹਿਲਾ ਬਣੇ ਨੇ ਚੇਅਰ, ਆਪਣੇ mayor, ਔਰ ਇੰਨੇ ਅੱਛੇ ਨੇ, ਮੇਰਾ ਤਾਂ ਕਦੇ ਕੰਮ ਰੁਕਿਆ ਨਹੀਂ। ਔਰ ਮੈਂ ਦੂਜੀ ਗੱਲ ਆ ਕੇ ਇਹਨਾਂ ਇੰਨੇ ਐਟੀਕੇਟਸ ਨਾਲ ਗੱਲ ਕਰਦੇ ਨੇ, ਔਰ ਮੇਰੀ ਕਰਟਸੀ ਨੇ ਵੀ ਦੇਖਿਆ, ਮੇਰੇ ਅੰਦਰੋਂ ਅਲਾਓ ਨਹੀਂ ਕੀਤਾ ਵੀ ਜਾ ਕੇ ਮੈਂ ਦੇਖ ਕੇ ਤਾਂ ਮੈਂ ਕੀ ਕਰਾਂ। ਉਹਨਾਂ ਨੂੰ ਵੀ ਕਾਲ ਕੀਤੀ ਮੈਂ ਇੱਕ ਦੋ ਬੰਦਿਆਂ ਨੂੰ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਵੀ ਇੱਦਾਂ ਨਾ ਕਰੋ, ਜਿਹੜੀਆਂ ਚੀਜ਼ਾਂ ਪਰਸਨਲ ਮੈਨੂੰ ਪਤਾ ਨੇ, ਸ਼ਾਇਦ ਤੁਹਾਨੂੰ ਉਹ ਨਾ ਪਤਾ ਹੋਣ। ਇਹਦੇ ਨਾਲ ਕੀ ਹੁੰਦਾ, ਲੁਧਿਆਣੇ ਦੀ ਡਿਵੈਲਪਮੈਂਟ ਰੁਕਦੀ ਹੈ। ਦੂਜੀ ਗੱਲ, ਜਿਹੜੇ ਐਲੀਗੇਸ਼ਨ ਲਾਉਂਦੇ ਨੇ ਬੇਬੁਨਿਆਦ ਨੇ ਜੀ। ਮੈਂ ਤਾਂ ਮੇਰਾ ਪਰਸਨਲ ਐਕਸਪੀਰੀਅੰਸ ਹੈ।
ਜੋ ਇਹ ਕਾਫੀ ਦਿਨ ਦਾ ਵਾਦ ਵਿਵਾਦ ਬਣਿਆ, ਇੱਕ ਚੰਗੇ ਇਨਸਾਨ 'ਤੇ ਉਹਦਾ ਕਿਰਦਾਰ ਕੁਸ਼ੀ ਕਰਨ ਵਾਸਤੇ ਸਭ ਕੁਛ ਲੋਕ ਲੱਗੇ ਹੋਏ ਨੇ ਕਿ ਚੰਗੇ ਇਨਸਾਨ ਨੂੰ ਉਸ ਸੀਟ ਤੋਂ ਹਟਾਇਆ ਜਾਵੇ, ਕੋਈ ਭ੍ਰਿਸ਼ਟ ਨੂੰ ਬਿਠਾਇਆ ਜਾਵੇ। ਅਸੀਂ ਦੋਨੇ ਭਰਾ ਸਰਦਾਰ ਕਮਲਜੀਤ ਸਿੰਘ ਬੋਪਾਰਾਏ ਨੇ ਧਰਮ ਪਤਨੀ ਬੀਬੀ ਸੁਖਜਿੰਦਰ ਕੌਰ ਜੀ ਢੰਡਾਰੀ ਤੋਂ ਕੌਂਸਲਰ ਨੇ, ਦੋਨੇ ਇਹਨਾਂ ਦੀ ਪੂਰੀ ਤਨ ਮਨ ਧਨ ਨਾਲ ਸਪੋਰਟ ਕਰਦੇ ਹਾਂ ਇਸ ਚੀਜ਼ ਦੀ ਕਿ ਇੱਕ ਇਮਾਨਦਾਰ ਇਨਸਾਨ ਨੂੰ ਉਸ ਸੀਟ 'ਤੇ ਬੈਠਿਆਂ ਨੂੰ ਜਿਹੜੇ ਕੰਮ ਕਰਦੇ ਨੇ, ਜਿਨ੍ਹਾਂ ਨੇ ਕਦੇ ਵੀ ਸਾਨੂੰ ਇਹ ਨਹੀਂ ਪੁੱਛਿਆ ਤੁਸੀਂ congress ਪਾਰਟੀ ਦੇ ਕੌਂਸਲਰ ਹੋ, ਸਾਡੀਆਂ ਫਾਈਲਾਂ ਪੁੱਟ। ਪਰ ਮੈਂ ਕਹਿਣਾ ਚਾਹੂੰਗਾ ਜਿਹੜੇ ਨਵੇਂ ਕੌਂਸਲਰ ਬਣੇ, ਅਸੀਂ ਵੀ ਨਵੇਂ ਆ, ਵਨ ਟਰਮ 'ਤੇ ਹਾਂ, ਲੇਕਿਨ ਐਕਸਪੀਰੀਅੰਸ ਗੱਲ ਹੁੰਦੀ ਹੈ ਕਿ ਤੁਸੀਂ ਕੰਮ ਕਰਾਉਣ ਦੀ ਸਮਰੱਥਾ ਤੁਹਾਡੀ ਕਿਹੋ ਜਿਹੀ ਹੈ ਤੁਹਾਡੀ।
Jagbani ਟੀਵੀ ਲਈ ਰਾਜੇਸ਼ ਗੌਤਮ ਦੀ ਰਿਪੋਰਟ।